ਦੱਸੀ ਕਿ ਜਿੱਥੇ ਇੱਕ ਇੱਥੇ ਵੱਡਾ ਪੰਡਾਲ ਲਗਾਇਆ ਗਿਆ ਤਾਂ ਕਿ ਸੰਗਤ ਜੋ ਪਹੁੰਚੇਗੀ ਉਸ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ, ਤਾਂ ਪ੍ਰਬੰਧ ਆ ਜਿਹੜੇ ਲਗਾਤਾਰ ਮੁਕੰਮਲ ਕੀਤੇ ਜਾ ਰਹੇ। ਉੱਥੇ ਪ੍ਰਸ਼ਾਦਾ ਪਾਣੀ ਹੈ ਜਿਹੜਾ ਉਹ ਵੀ ਇੱਥੇ ਤਿਆਰ ਕੀਤਾ ਜਾ ਰਿਹਾ। ਤਾਂ ਪਿੰਡ ਵਾਸੀਆਂ ਦੇ ਵੱਲੋਂ ਲਗਾਤਾਰ ਜਿਹੜੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ, ਨੌਜਵਾਨ ਨੇ ਜਿਹੜੇ ਆਪ ਮੁਹਾਰੇ ਸੇਵਾ ਕਰਦੇ ਹੋਏ ਨਜ਼ਰ ਆ ਰਿਹਾ। ਤੇ ਇੱਧਰ ਵੀਰ ਦੇਖ ਸਕਦੇ ਹੋ ਕਿ ਜਿਹੜੇ ਖੁਦ ਇੱਥੇ ਸਾਰਾ ਪ੍ਰਸ਼ਾਦਾ ਪਾਣੀ ਹੈ ਜਿਹੜਾ ਉਹ ਤਿਆਰ ਬਾਈ ਉਹਨਾਂ ਦੇ ਵੱਲੋਂ ਕਰਵਾਇਆ ਜਾ ਰਿਹਾ। ਵੀਰੇ, ਇਸੇ ਪਿੰਡ ਤੋਂ ਹੋ ਜੀ?
ਜੀ ਜੀ
ਵੀਰੇ, ਸਾਰਾ ਫਿਰ ਪ੍ਰਸ਼ਾਦਾ ਪਾਣੀ ਅੱਜ ਪਿੰਡ ਵਾਲੇ ਵੀਰ ਜਿਹੜੇ ਤਿਆਰ ਕਰਵਾ ਰਹੇ ਆ ਜੀ ਆਪ?
ਸਰ। ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਹੂੰ ਤਾਂ ਵੀਰੇ, ਕਦੋਂ ਕਦੋਂ ਸੇਵਾ ਕਰ ਰਹੇ ਹੋ ਜੀ ਇੱਥੇ?
ਵੀਰੇ ਸੇਵਾ ਤਾਂ ਆਪਾਂ ਦਾ ਜਿੱਦੇ ਦਾ ਵੀਰਾ ਆਪਣੇ ਵਿੱਚੋਂ ਵਿਛੋੜਾ ਪਾ ਕੇ ਗਿਆ ਵਾ, ਆਪਾਂ ਤਾਂ ਉਦੇ ਦੀ ਇੱਥੇ ਲੱਗੇ ਹੋਏ ਆ। ਪਿੰਡ ਵੀ ਆਪਣੇ ਇਹੀ ਆ ਤੇ ਬਸ ਵੀਰੇ, ਪਰ ਮਾੜਾ ਹੀ ਹੋਇਆ, ਚੰਗੀ ਗੱਲ ਨਹੀਂ ਸੀਗੀ ਯਾਰ ਇਹ।
ਵੀਰੇ, ਅੱਜ ਪ੍ਰਬੰਧ ਦੀ ਗੱਲ ਕਰਾਂ ਜੀ, ਕਿਸ ਤਰੀਕੇ ਦਾ ਪ੍ਰਬੰਧ ਆ? ਕਿਉਂਕਿ ਵੱਡੀ ਗਿਣਤੀ ਸੰਗਤ ਵੀ ਮੇਰੇ ਖਿਆਲ ਨਾਲ ਪਹੁੰਚ ਰਹੀ ਆ, ਤਾਂ ਸਾਰੇ ਪ੍ਰਬੰਧ ਫਿਰ ਇਸੇ ਜਗ੍ਹਾ ਦੇ ਉੱਪਰ ਤੁਹਾਡੇ ਵੱਲੋਂ ਪਿੰਡ ਵਾਲਿਆਂ ਦੇ ਵੱਲੋਂ ਹੀ ਆਪ ਮੁਹਾਰੇ ਕੀਤੇ ਜਾ ਰਹੇ ਆ ਜੀ?
ਜੀ ਹਾਂਜੀ ਵੀਰੇ, ਹਾਂਜੀ ਹਾਂਜੀ, ਸਾਰਾ ਪਿੰਡ ਵਾਲੇ ਪਾਸਿਓਂ, ਬਾਕੀ ਆਪਣੇ ਜਿਹੜੇ ਨਾਲ ਦੇ ਪਿੰਡ ਹੈਗੇ ਆ ਲਾਗੇ ਦੇ, ਨਾਲ ਦੇ ਲਾਗੇ ਦੇ ਆਪਣੇ ਪਿੰਡ ਵਾ, ਸਾਰਿਆਂ ਨੇ ਆਪਣਾ ਫੁੱਲ ਕੇ ਸਾਥ ਸਾਥ ਦਿੱਤਾ ਵਾ। ਸਾਰੇ ਬੰਦੇ ਇੱਥੇ ਹੀ ਆਏ ਹੋਏ ਆ ਤੇ ਯਾਨੀ ਕਿ ਬਹੁਤ ਵਧੀਆ ਵਾ।
ਜੀ।
ਜਿੰਨੇ ਮੁੰਡੇ ਆਪਣੇ ਕਮੇਟੀ ਵਾਲੇ ਸਾਰੇ ਮੁੰਡੇ ਆ, ਬਹੁਤ ਵਧੀਆ ਦੀ ਜ਼ਿੰਮੇਵਾਰੀ ਦੇ ਨਾਲ ਸੇਵਾ ਨਿਭਾ ਰਹੇ ਆ। ਤੇ ਬਸ ਵੀਰੇ ਆਪਾਂ ਦਾ ਹੁਣ ਦੁੱਖ ਦਾ ਘੜੀ ਆ, ਅਸੀਂ ਨਾਲ ਖੜਨਾ, ਸਾਥ ਦੇਣਾ ਜ਼ਰੂਰੀ ਹੁੰਦਾ ਵਾ। ਬਾਕੀ ਕੁਝ ਪਿੰਡ ਵਾਲੇ ਪਿੱਛੋਂ ਪਰਿਵਾਰ ਕੰਨੀਓ ਹੈਗਾ ਕੁਝ, ਬਾਕੀ ਆਪਣੇ ਬੁੜੀਆਂ ਹੈਗੀਆਂ ਜਿੰਨੀਆਂ ਵੀ ਆਪਣੇ ਪਿੰਡ ਦੇ ਵਿੱਚ ਵਾ, ਅੱਗੇ ਲਾਗੇ ਪਿੰਡ ਵਾ ਆਪਣੇ, ਸਾਰੀਆਂ ਬੁੜੀਆਂ ਸੇਵਾ ਕਰ ਰਹੀਆਂ, ਪ੍ਰਸਾਦੇ ਦੀ ਤਿਆਰੀ ਆ ਆਸੇ ਪਾਸੋਂ ਸਾਰੀ ਮੁੰਡੇ ਆ, ਜਿੰਨੇ ਵੀ ਕਮੇਟੀਦਾਰੇ ਮੁੰਡੇ ਆ, ਸਾਰੇ ਹੀ ਨਾਲ ਹਮ ਹਮਾ ਕੇ ਸਾਥ ਦਿੰਦੇ ਆ।
ਜੀ। ਵੀਰੇ, ਜੇਕਰ ਬਾਈ ਹੁਣਾਂ ਦੀ ਗੱਲ ਕਰਾਂ, ਜਿਵੇਂ ਤੁਸੀਂ ਪਿੰਡ ਤੋਂ ਹੋ ਨਾ, ਦੁੱਖ ਦੀ ਘੜੀ ਜ਼ਰੂਰ ਆ, ਪਰ ਕੋਈ ਯਾਦ ਹੋਵੇ ਕੋਈ ਅਜਿਹਾ ਪਲ ਜਿਹੜਾ ਤੁਹਾਨੂੰ ਲੱਗਦਾ ਕਿ ਜਦੋਂ ਬਾਈ ਨੂੰ ਮਿਲਦੇ ਸੀਗੇ ਇਹ ਚੀਜ਼ ਆ ਜਿਹੜੀ ਉਹਨਾਂ ਨੂੰ ਵੱਖਰੀ ਬਣਾਉਂਦੀ ਸੀ, ਕਿਉਂਕਿ ਬਾਈ ਦਾ ਇੱਕ ਵੱਡਾ ਨਾਮ ਸੀ ਕਲਾਕਾਰੀ ਦੇ ਤੌਰ ਤੇ ਗੱਲ ਕਰੀਏ, ਪਰ ਪਿੰਡ ਵਾਲਿਆਂ ਨਾਲ ਜਿਸ ਤਰੀਕੇ ਦੇ ਅਸੀਂ ਵੀਡੀਓਜ਼ ਦੇਖਣਾ, ਬਾਈ ਦਾ ਨਾ ਬੜਾ ਪਿਆਰ ਸੀਗਾ ਹਨਾ, ਤੇ ਉਹ ਕਿਹੜੀ ਕੋਈ ਗੱਲ ਤੁਹਾਨੂੰ ਲੱਗਦੀ ਸੀ ਜਿਹੜੀ ਰਾਜਵੀਰ ਬਾਈ ਨੂੰ ਨਾ ਇੱਕ ਆਮ ਕਲਾਕਾਰ ਦੇ ਨਾਲੋਂ ਵੱਖ ਬਣਾਉਂਦੀ ਸੀਗੀ?
ਵੀਰ ਜੀ ਦਾ ਵੀਰੇ ਦਾ ਤਾਂ ਇਹ ਕੰਮ ਸੀਗਾ ਨਾ, ਉਹਨੂੰ ਕੋਈ ਸਿੰਗਰ ਵਾਲਾ ਕੰਮ ਨਹੀਂ ਸੀਗਾ। ਪਿੰਡ ਦੇ ਵਿੱਚ ਤਾਂ ਜਦ ਆ ਜਾਂਦੇ ਹੁੰਦੇ ਸੀ ਨਾ, ਉਹਨਾਂ ਨੇ ਹੱਸਣਾ ਖੇਡਣਾ ਉਹਨਾਂ ਨੇ, ਠੀਕ ਹੈ, ਕੋਈ ਆਪਦੇ ਵਿੱਚ ਉਹਨਾਂ ਨੂੰ ਹੰਕਾਰ ਮਹਿਸੂਸ ਨਹੀਂ ਹੁੰਦਾ ਸੀਗਾ ਵੀ ਯਾਰ ਮੈਂ ਸਿੰਗਰ ਮਾਂ, ਮੈਂ ਏਦਾਂ ਮਾਂ ਜਾਊਂ। ਵੀਰੇ ਦਾ ਬਹੁਤ ਸੀਗਾ। ਵੀਰੇ ਨੇ ਪਹਿਲਾਂ ਵੀ ਜਦੋਂ ਅੰਤਿਮ ਸੰਸਕਾਰ ਕੀਤਾ ਵੀਰੇ ਦਾ, ਉੱਥੇ ਵੀਰੇ ਨੇ ਗਾਇਆ ਵੀ ਸੀਗਾ, ਪਿੰਡ ਵਾਲੇ ਸੀਗੇ ਸਾਰੇ, ਯਾਨੀ ਕਿ ਬਹੁਤ ਵਧੀਆ ਨੇਚਰ ਸੀਗਾ, ਬਹੁਤ ਵਧੀਆ ਨੇਚਰ ਸੀਗਾ ਵੀਰੇ ਦਾ।
ਮਤਲਬ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਸੀਗਾ ਕਿ ਇੱਕ ਕਲਾਕਾਰ ਨਾਲ ਨਾ ਜਿੱਦਾਂ ਮਿਲਦਾ, ਕਈ ਵਾਰ ਹੁੰਦਾ ਵਾ ਕਿ ਥੋੜਾ ਜਿਹਾ ਨਾ ਸੁਭਾਅ ਦੇ ਵਿੱਚ ਫਰਕ ਆ ਜਾਂਦਾ, ਕਹਿੰਦੇ ਜਦੋਂ ਬੰਦਾ ਕਿਸੇ ਬੁਲੰਦੀਆਂ ਤੇ ਪਹੁੰਚ ਜਾਂਦਾ ਵਾ, ਪਰ ਮੈਨੂੰ ਲੱਗਦਾ ਕਿ ਰਾਜਵੀਰ ਬਾਈ ਦੀ ਇਹੀ ਖਾਸੀਅਤ ਸੀ ਕਿ ਅਸੀਂ ਉਦਣ ਵੀ ਦੇਖਿਆ ਕਿ ਲੋਕ ਨਾ ਆਪ ਜਿਹੜੇ ਲੋਕ ਪਹੁੰਚੇ ਹੋਏ ਸੀਗੇ, ਪਿੰਡ ਦੇ ਲੋਕ ਸੀ ਭਾਵੇਂ, ਹਰ ਇੱਕ ਦੀ ਅੱਖ ਨਮ ਸੀ, ਹਰ ਇੱਕ ਦੀ ਅੱਖ 'ਚ ਹੰਝੂ ਸੀਗਾ ਉਸ ਦਿਨ।
ਜੀ ਹਾਂਜੀ ਵੀਰੇ, ਵੀਰੇ ਦਾ ਨਾਂ ਸੀਗਾ, ਵੀਰੇ ਦਾ ਮਤਲਬ ਕਿ ਹੰਕਾਰ ਕੋਈ ਮਹਿਸੂਸ ਹੈ ਹੀ ਨਹੀਂ ਸੀਗਾ ਵੀਰੇ ਨੂੰ ਵੀ ਇਦਾਂ ਦਾ ਮੈਂ ਸਟਾਰ ਆ, ਮੈਂ ਸਿੰਗਰ ਮਾਂ, ਵੀਰੇ ਨੇ ਆ ਵੀ ਜਾਣਾ ਇੱਥੇ ਪਿੰਡ ਦੇ ਵਿੱਚ ਵੀ, ਬਾਹਰ ਵੀ ਜੇ ਖੜੇ ਹੋਣਾ ਉਹਨੇ ਸਾਰਿਆਂ ਨੂੰ ਬੁਲਾਉਣਾ ਮਾ, ਯਾਨੀ ਕਿ ਨੇਚਰ ਬਹੁਤ ਵਧੀਆ ਸੀਗਾ ਵੀਰੇ ਦਾ। ਬਾਕੀ ਵੀਰੇ ਦੁੱਖ ਦੀ ਘੜੀ ਆ, ਫਿਰ ਜੇ ਬੰਦਾ ਇਸੇ ਚੀਜ਼ ਦੇ ਨਾਲ ਜੇ ਨਾ ਹੀ ਖੜਾ ਹੋਵੇ ਤਾਂ ਫਿਰ ਫਾਇਦਾ ਵੀ ਕੀ ਆ ਜੀ।
ਬਿਲਕੁਲ ਬਿਲਕੁਲ। ਤਾਂ ਇਹ ਵੀਰ ਨੇ ਜਿਹੜੇ ਇੱਥੇ ਸੇਵਾ ਨਿਭਾ ਰਹੇ ਆ ਜੀ, ਤਾਂ ਪਿੰਡ ਵਾਸੀ ਨੇ ਜਿਨ੍ਹਾਂ ਦੇ ਵੱਲੋਂ ਸਾਰਾ ਪ੍ਰਸ਼ਾਦਾ ਪਾਣੀ ਜਿਹੜਾ ਤਿਆਰ ਕੀਤਾ ਜਾ ਰਿਹਾ ਵਾ, ਤਾਂ ਲਗਾਤਾਰ ਜਿਹੜੇ ਨੌਜਵਾਨ ਨੇ ਸੇਵਾ ਨਿਭਾ ਰਿਹਾ। ਪਹਿਲਾਂ ਪੰਡਾਲ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਆਪ ਮੁਹਾਰੇ ਜਿਹੜੇ ਨੌਜਵਾਨ ਸੀ ਉੱਥੇ ਝਾੜੂ ਦੀ ਸੇਵਾ ਕਰ ਰਹੇ ਸੀਗੇ, ਕਿਉਂਕਿ ਮਹਾਰਾਜ ਦਾ ਪ੍ਰਕਾਸ਼ ਵੀ ਇਸ ਪੰਡਾਲ ਦੇ ਵਿੱਚ ਜਿਹੜਾ ਕੀਤਾ ਗਿਆ ਵਾ, ਤੇ ਇੱਕ ਵਿਸ਼ਾਲ ਪੰਡਾਲ ਆ ਜਿਹੜਾ ਲਗਾਇਆ ਗਿਆ ਵਾ। ਤੇ ਇਸ ਮੌਕੇ ਅ, ਬਿਲਕੁਲ ਪੰਡਾਲ ਦੇ ਨਜ਼ਦੀਕ ਪ੍ਰਸ਼ਾਦਾ ਜੋ ਤਿਆਰ ਕੀਤਾ ਜਾ ਰਿਹਾ ਵਾ, ਕਿਉਂਕਿ ਸੰਗਤ ਵੱਡੀ ਗਿਣਤੀ 'ਚ ਪਹੁੰਚੇਗੀ ਤਾਂ ਇੱਥੇ ਤਿਆਰੀਆਂ ਜਿਹੜੀਆਂ ਉਹ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕੀਤੇ ਜਾ ਰਹੇ ਆ। ਤਾਂ ਇੱਕ ਦੁੱਖ ਦੀ ਘੜੀ ਆ, ਕਿਉਂਕਿ ਪੰਜਾਬ ਦਾ ਉਹ ਸਿਤਾਰਾ, ਉਹ ਕਲਾਕਾਰ ਜਿਸ ਨੇ ਆਪਣੀ ਗਾਇਕੀ ਦੇ ਨਾਲ ਹਰ ਇੱਕ ਨੂੰ ਫੈਨ ਬਣਾਇਆ ਸੀ, ਜਿਸ ਨੇ ਆਪਣੇ ਗੀਤਾਂ ਦੇ ਜ਼ਰੀਏ ਹਰ ਕਿਸੇ ਦਾ ਦਿਲ ਹੈ ਜਿਹੜਾ ਜਿੱਤਿਆ ਸੀਗਾ, ਪਰ ਉਹ ਇਸ ਦੁਨੀਆ ਦੇ ਉੱਪਰ ਨਹੀਂ ਰਿਹਾ, ਇਸ ਦੁਨੀਆ ਤੋਂ ਸਦਾ ਦੇ ਲਈ ਵਿਛੜਿਆ ਵਾ। ਪਰ ਯਾਦਾਂ ਨੇ ਜੋ ਬਾਈ ਦੀਆਂ ਉਹ ਹਮੇਸ਼ਾ ਸਭ ਦੇ ਦਿਲਾਂ ਦੇ ਵਿੱਚ ਰਹਿਣਗੀਆਂ, ਹਰ ਕੋਈ ਬਾਈ ਨੂੰ ਯਾਦ ਕਰਦਾ ਰਹੇਗਾ, ਕਿਉਂਕਿ ਅ, Rajveer Jawanda ਉਹ ਕਲਾਕਾਰ ਸੀ ਜਿਸ ਨੇ ਇੱਕ ਸਾਫ਼ ਸੁਥਰੀ ਗਾਇਕੀ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਆਪਣਾ ਘਰ ਬਣਾਇਆ ਸੀਗਾ। ਪਰ ਉਹ ਸਿਤਾਰਾ, ਉਹ ਕਲਾਕਾਰ ਹੁਣ ਇਸ ਦੁਨੀਆ ਤੇ ਨਹੀਂ ਰਿਹਾ ਤੇ ਅੱਜ ਹਰ ਕੋਈ ਭਾਵੁਕ ਹੈ, ਹਰ ਕਿਸੇ ਦੀ ਅੱਖ ਹੈ ਜੋ ਉਹ ਨਮ ਨਜ਼ਰ ਆ ਰਹੀ ਹੈ।